ਕੀ ਰਹਿ ਜਾਂਦੇ ਮੰਗ ਪੱਤਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਹੋਣ, ਚਾਹੇ ਉਹ ਮਜ਼ਦੂਰਾਂ ਨੂੰ ਮੰਗਾਂ ਨੂੰ ਲੈ ਕੇ ਹੋਣ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਹੋਵੇ, ਚਾਹੇ ਉਹ ਸ਼ਹਿਰ ਵਾਸੀਆਂ ਦੀਆਂ ਮੰਗਾਂ ਨੂੰ ਲੈ ਕੇ ਹੋਣ, ਜ਼ਿਆਦਾਤਰ ਮੰਗ ਪੱਤਰ ਇਹ ਹਰ ਸਾਲ ਅਸੀਂ ਦੇ ਕੇ ਜਾਂਦੇ ਹਾਂ। ਪਰ ਅਸੀਂ ਐਤਕੀ ਬੇਨਤੀ ਕਰਦੇ ਵੀ ਘੱਟੋ ਘੱਟ ਕੋਈ ਉੱਪਰ ਲੈਵਲ ਦੇ ਅਧਿਕਾਰੀ ਨਾਲ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਜਾਂ ਉੱਪਰਲੇ ਅਧਿਕਾਰੀਆਂ ਨਾਲ ਗੱਲ ਕਰਕੇ ਘੱਟੋ ਘੱਟ ਉਹਦੇ ਸਾਨੂੰ ਕੋਈ ਚਿੱਠੀ ਦੇ ਜਵਾਬ ਤਾਂ ਦਿਆ ਕਰੋ ਵੀ ਤੁਹਾਡੇ ਮੰਗ ਪੱਤਰ ਕਿੱਥੇ ਪਹੁੰਚਿਆ, ਕਿੱਥੇ ਨਹੀਂ ਪਹੁੰਚਿਆ। ਸਰ ਇੰਨਾ ਕੁ ਜ਼ਰੂਰ ਸਾਨੂੰ ਦੱਸਿਆ।
ਮੈਂ ਲਵਪ੍ਰੀਤ ਸਿੰਘ ਤੇ ਅ, ਗੁਰਸੀਤ ਸਿੰਘ Eagle Punjab news ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਜੈਤੋ ਵਿਖੇ, ਜਿੱਥੇ ਕਿ ਉੱਨੀ ਸੌ ਚੁਰਾਸੀ ਨੂੰ ਲੈ ਕੇ ਇੱਥੇ ਕਿਸਾਨਾਂ ਅਤੇ ਪੰਥਕ ਜਥੇਬੰਦੀਆਂ ਵਿਰੋਧ ਕੀਤਾ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੇ ਆਓ ਆਪਾਂ ਕੁਝ ਕਿਸਾਨ ਜਥੇਬੰਦੀਆਂ ਤੇ ਪੰਥਕ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ। ਤੇ ਉਹ ਉਸ ਬਾਰੇ ਦੱਸੋ ਵੀ ਕਿ ਕਿਉਂ ਵਿਰੋਧ ਕੀਤਾ ਜਾ ਰਿਹਾ।
ਇਹ ਵਿਰੋਧ ਨਹੀਂ ਜੀ, ਹੱਕਾਂ ਦੀ ਖਾਤਰ ਲੜੋ। ਜਿਹੜੇ ਸਾਡੇ ਨਾਲ ਪਹਿਲਾਂ ਤੋਂ ਧੱਕੇ ਹੋਏ ਨਾ, ਅਸੀਂ ਭਾਰਤ ਦੇ ਵਸਨੀਕ ਜ਼ਰੂਰ ਹਾਂ, ਪਰ ਸਾਨੂੰ ਵਸਨੀਕ ਨਹੀਂ ਸਮਝਿਆ ਜਾ ਰਿਹਾ ਭਾਰਤ, ਕਿਉਂਕਿ ਸਾਡੀ ਬਹੁ ਗਿਣਤੀ ਜਿਹੜੀ ਹਕੂਮਤ ਆ, ਸਾਡੀ ਘੱਟ ਗਿਣਤੀਆਂ ਨਾਲ ਸੰਨ ਸੰਤਾਲੀ ਤੋਂ ਲੈ ਕੇ ਹੁਣ ਤੱਕ ਧੱਕੇਸ਼ਾਹੀਆਂ ਕਰਦੀ ਆ ਰਹੀ। ਸੰਨ ਚੁਰਾਸੀ ਦੀ ਗੱਲ ਕਰ ਲਈਏ ਤਾਂ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀਆਂ ਹੋਈਆਂ। ਸਾਡੇ ਤੇ ਧਾਰਮਿਕ ਸਥਾਨ ਸੀ, ਹਰਿਮੰਦਰ ਸਾਹਿਬ ਤੋਂ ਲੈ ਕੇ ਦਰਬਾਰ ਸਾਹਿਬ ਤੋਂ ਲੈ ਕੇ ਤਿੰਨ ਸੌ ਗੁਰਦੁਆਰੇ ਸਾਹਿਬ ਢਾਏ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ, ਸਾਡੇ ਬੱਚੇ ਜਿਹੜੇ ਖੋਹ ਖੋਹ ਕੇ ਮਾਰੇ ਗਏ। ਦਿੱਲੀ ਦੇ ਵਿੱਚ ਸਾਡੇ ਬਜ਼ੁਰਗਾਂ ਦੇ, ਭੈਣਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਗਏ। ਉਹਨਾਂ ਦਾ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਚਾਲੀ ਸਾਲ ਹੋ ਗਏ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦੇ ਆਗੂ ਤੇ ਅਸੀਂ ਧਾਰਮਿਕ ਤੌਰ ਧਾਰਮਿਕ ਜਥੇਬੰਦੀਆਂ ਦੇ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਅਸੀਂ ਹੁਣ ਜਾਗਦੇ ਹਾਂ, ਅਸੀਂ ਸੁੱਤੇ ਨਹੀਂ, ਤੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਸਾਡਾ ਜੰਗ ਜਾਰੀ ਰਹੂ।
ਅਹ ਕੀ ਤੁਹਾਨੂੰ ਲੱਗਦਾ ਵੀ ਇਸ ਮੰਗ ਪੱਤਰ ਤੇ ਗੌਰ ਕੀਤੀ ਜਾਊਗੀ, ਕਿਉਂਕਿ ਚਾਲੀ ਸਾਲ ਤੋਂ ਵੀ ਲੋਕ ਮੰਗ ਪੱਤਰ ਦਿੰਦੇ ਆ ਰਹੇ ਆ, ਕੀ ਇਸ ਵਾਰ ਲੱਗਦਾ ਵੀ ਕੇਂਦਰ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚੂਗੀ?
ਵੇਖੋ ਜੀ, ਇਹ ਤਾਂ ਸਾਨੂੰ ਪਤਾ ਹੀ ਹੈ ਕਿ ਕੂੜਾਦਾਨ ਪਿਆ ਹੁੰਦਾ ਉੱਥੇ, ਉਹ ਸੁੱਟ ਦਿੰਦੇ ਆ, ਪਰ ਅਸੀਂ ਹਾਰ ਨਹੀਂ ਮੰਨਦੇ। ਸਾਡਾ ਜੰਗ ਜਾਰੀ ਰਹੂਗਾ। ਮੰਗ ਪੱਤਰ ਦੇਣਾ ਸਾਡਾ ਫਰਜ਼ ਆ ਤੇ ਸਰਕਾਰ ਦਾ ਫਰਜ਼ ਆ, ਉਹਨਾਂ ਨੇ ਗੌਰ ਕਰਨਾ।
ਵੀ ਆਪਣਾ ਕੀ ਕਹਿਣਾ ਇਸ ਬਾਰੇ ਕਿ ਇਸ ਮਾ- ਵੀ ਆਪਾਂ ਮੰਨਦੇ ਕਿ ਕਤਲੇਆਮ ਹੋਇਆ ਸੀਗਾ ਵੀ ਉੱਨੀ ਸੌ ਚੁਰਾਸੀ ਵੇਲੇ ਹੋਇਆ ਸੀ, ਉਹ ਇੰਦਰਾ ਗਾਂਧੀ ਨੂੰ ਉਹਦੀ ਸਜ਼ਾ ਵੀ ਮਿਲ ਚੁੱਕੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਅੱਜ ਦੀ ਘੜੀ ਵਿੱਚ ਇਹ ਕਹਿਣਾ ਚਾਹੁੰਦੇ ਆ, ਜਿਹੜੇ ਸਾਡੇ ਬੰਦੀ ਸਿੰਘ ਉੱਥੇ ਕੈਦ ਕੀਤੇ ਹੋਏ ਆ, ਵੀ ਅਸੀਂ ਉਹਨਾਂ ਦੀ ਰਿਹਾਈ ਵਾਸਤੇ ਅੱਜ ਇੱਥੇ ਇਕੱਠੇ ਹੋਏ ਆ, ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਵੀ ਉਹਨਾਂ ਨੂੰ ਡਬਲ ਤੋਂ ਡਬਲ ਸਜ਼ਾ ਭੁਗਤਣੀ ਪੈ ਰਹੀ ਆ। ਵੀ ਅਸੀਂ ਇਹ ਕਹਿੰਦੇ ਵੀ ਸਾ- ਸਾਡੇ ਉਹ ਸਿੱਖਾਂ ਨੂੰ ਰਿਹਾ ਕੀਤਾ ਜਾਵੇ, ਵੀ ਉਹਨਾਂ ਦੀ ਜਿਹੜਿਆਂ ਦੀ ਸਜ਼ਾ ਪੂਰੀ ਹੋਈ ਹੈ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ ਤੇ ਜਿਹੜੇ ਡਬਲ ਤੋਂ ਡਬਲ ਸਜ਼ਾ ਭੁਗਤ ਰਹੇ ਆ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ। ਅਸੀਂ ਇਸ ਮ- ਵਿਸ਼ੇ ਤੇ ਇਕੱਠੇ ਹੋਏ ਆ।
ਜੀ, ਕਾਫੀ ਟਾਈਮ ਤੋਂ ਸੰਘਰਸ਼ ਦਾ ਚੱਲ ਰਿਹਾ ਹੈਗਾ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦਾ, ਤਾਂ ਤੁਸੀਂ ਵੇਖਿਆ ਹੋਊਗਾ ਮੋਹਾਲੀ ਵਿਖੇ ਜਾਂ ਚੰਡੀਗੜ੍ਹ ਵਿਖੇ, ਇਹ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਤੇ ਇਸ ਤੋਂ ਬਾਅਦ ਆਪਣੀ ਕਾਰਵਾਈ ਕੀ ਹੋਊਗੀ ਜੇ ਜੇਕਰ ਇੱਥੇ ਆਪਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ?
ਹਾਂਜੀ ਹਾਂਜੀ ਅਸੀਂ ਇਸ ਇਨਸਾਫ ਦੀ ਖਾਤਰ ਹੀ ਸਰਬਜੀਤ ਖਾਲਸੇ ਨੂੰ ਆਗੂ ਬਣਾਇਆ। ਸਾਨੂੰ ਪਤਾ ਉਹ ਪੂਰੀ ਸਪੋਰਟ ਕਰਨਗੇ। ਅਸੀਂ ਹੁਣ ਇਸ ਤੋਂ ਬਾਅਦ ਕੋਈ ਵੱਡਾ ਐਕਸ਼ਨ ਹੀ ਲਿਖਾਂਗੇ। ਅਸੀਂ ਇੱਕ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ। ਜੇ ਸਰਕਾਰ ਨੇ ਸਾਡੀ ਫਿਰ ਵੀ ਨਾ ਸੁਣੀ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਿੱਖ ਕੌਮ ਦੇ ਨਾਲ ਖੜੇ ਹੋ ਕੇ ਅਸੀਂ ਇਹ ਵੱਡਾ ਐਕਸ਼ਨ ਲਿਖਾਂਗੇ ਇਸ ਤੋਂ ਬਾਅਦ।
ਕੀ ਤੁਹਾਨੂੰ ਲੱਗਦਾ ਹੈ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਦੀ ਆਵਾਜ਼ ਨੂੰ ਉੱਥੇ ਵੀ ਪਾਰਲੀਮੈਂਟ ਵਿੱਚ ਸੁਣਿਆ ਜਾਊਗਾ ਜਾਂ ਉਹਨਾਂ ਦੀ ਆਵਾਜ਼ ਨੂੰ ਵੀ ਹੁੰਗਾਰਾ ਦਿੱਤਾ ਜਾਊਗਾ?
ਸੁਣਨਾ ਪਏਗਾ ਜੀ ਉਹਨਾਂ ਨੂੰ, ਕਿਉਂ ਸਾਰਾ ਪੰਜਾਬ ਨਾਲ ਆ, ਸੁਣਨਾ ਪਏਗਾ। ਉਹ ਜਦੋਂ ਹੁਣ ਕੋਈ ਵੀ ਪਾਰਲੀਮੈਂਟ, ਕੋਈ ਵੀ ਲੀਡਰ ਲਾ ਲਓ, ਉਹਨਾਂ ਦੀ ਛੋਟੇ ਤੋਂ ਛੋਟੇ ਦੀ ਆਵਾਜ਼ ਸੁਣੀ ਜਾਂਦੀ ਹੈ ਤਾਂ ਅਸੀਂ ਤਾਂ ਫਿਰ ਵੀ ਉਹਦੇ ਨਾਲ ਹਾਂ, ਉਹਨਾਂ ਨੂੰ ਸੁਣਨੀ ਪਏਗੀ ਉਹ ਆਵਾਜ਼।
ਹਾਂਜੀ, ਆਪਾਂ ਕੀ ਕਹਿਣਾ ਚਾਹਾਂਗੇ ਜੀ ਕਿ ਇਸ ਮੰਗ ਪੱਤਰ ਤੇ ਆਪਣਾ ਐਸਡੀਐਮ ਸਾਹਿਬ ਵੀ ਇਹ ਮੰਗ ਪੱਤਰ ਨੂੰ ਅੱਗੇ ਭੇਜਣਗੇ ਜਾਂ ਉਸ ਵਾਰ ਵੀ ਪਹਿਲਾਂ ਵਾਂਗੂ ਕੂੜੇਦਾਨ ਵਿੱਚ ਸੁੱਟਿਆ ਜਾਊਗਾ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬਹੁਤ ਸਪਸ਼ਟ ਕਰਾਂਗਾ। ਇੱਥੇ ਬੜੇ ਵਾਰੀ ਮੰਗ ਪੱਤਰ ਦਿੱਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਬੰਦੀ ਸਿੰਘਾਂ ਦੀਆਂ ਮੰਗਾਂ ਨੂੰ ਲੈ ਕੇ। ਇੱਥੇ ਅੱਜ ਤੱਕ ਕੋਈ ਵੀ ਜਿਹੜੀ ਕਿਸੇ ਮੰਗ ਪੱਤਰ ਦੀ ਸੁਣਵਾਈ ਨਹੀਂ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਕਸ਼ਨ ਆ ਉਹ ਤਿੱਖੇ ਹੋਣੇ ਆ। ਜਿਵੇਂ ਦੋ ਸੀਟਾਂ ਵਿਧਾਨ ਸਭਾ 'ਚ ਗਈਆਂ, ਹੋਰ ਭੇਜਣੀਆਂ ਬਣਾ ਕੇ ਤੇ ਅਗਲੇ ਆਪੇ ਗੱਲ ਤੇ ਗੁੱਸਾ ਰੱਖ ਕੇ ਜਿਹੜੇ ਉਹ ਸਾਰੇ ਮਸਲੇ ਹੱਲ ਕਰਾ ਲੈਣਗੇ। ਧੰਨਵਾਦ। ਰਾਤੀ ਰਹਿ ਜਾਂਦੇ ਮੰਗ ਪੱਤਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਹੋਣ, ਚਾਹੇ ਮਜ਼ਦੂਰਾਂ ਨੂੰ ਮੰਗਾਂ ਨੂੰ ਲੈ ਕੇ ਹੋਣ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਹੋਵੇ, ਚਾਹੇ ਉਹ ਸ਼ਹਿਰ ਵਾਸੀਆਂ ਦੀਆਂ ਮੰਗਾਂ ਨੂੰ ਲੈ ਕੇ ਹੋਣ, ਜ਼ਿਆਦਾਤਰ ਮੰਗ ਪੱਤਰ ਇਹ ਹਰ ਸਾਲ ਅਸੀਂ ਦੇ ਕੇ ਜਾਂਦੇ ਹਾਂ। ਪਰ ਅਸੀਂ ਐਤਕੀ ਬੇਨਤੀ ਕਰਦੇ ਵੀ ਘੱਟੋ ਘੱਟ ਕੋਈ ਉੱਪਰ ਲੈਵਲ ਦੇ ਅਧਿਕਾਰੀ ਨਾਲ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਜਾਂ ਉੱਪਰਲੇ ਅਧਿਕਾਰੀਆਂ ਨਾਲ ਗੱਲ ਕਰਕੇ ਘੱਟੋ ਘੱਟ ਉਹਦੇ ਸਾਨੂੰ ਕੋਈ ਚਿੱਠੀ ਦੇ ਜਵਾਬ ਤਾਂ ਦਿਆ ਕਰੋ ਵੀ ਤੁਹਾਡੇ ਮੰਗ ਪੱਤਰ ਕਿੱਥੇ ਪਹੁੰਚਿਆ, ਕਿੱਥੇ ਨਹੀਂ ਪਹੁੰਚਿਆ। ਸਰ ਇੰਨਾ ਕੁ ਜ਼ਰੂਰ ਸਾਨੂੰ ਦੱਸਿਓ।
ਜਿਹੜਾ ਇਹ ਮੰਗ ਪੱਤਰ ਕਿਸਾਨਾਂ ਵੱਲੋਂ ਸੌਂਪਿਆ ਗਿਆ, ਕੀ ਉਸ ਤੇ ਗੌਰ ਹੋਊਗੀ ਇਸ ਵਾਰ?
ਬਿਲਕੁਲ ਗੌਰ ਹੋਏਗੀ, ਅਸੀਂ ਡੀਸੀ ਨੂੰ ਭੇਜਦਾ।
ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਬਹੁਤ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਤੇ ਉਹਦੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਗਈ, ਤੇ ਲੱਗਦਾ ਇਸ ਵਾਰ ਵੀ ਡੀਸੀ ਸਾਹਿਬ ਜਾਂ ਆਪਣੇ ਪ੍ਰਸ਼ਾਸਨ ਵੱਲੋਂ ਵੀ ਇਸ ਤੇ ਕੋਈ ਗੌਰ ਕੀਤੀ ਜਾਊਗੀ?
ਬਿਲਕੁਲ ਗੌਰ ਕਰਾਂਗੇ। ਗੌਰ ਤੇ ਦੇਖੋ, ਜਿਹੜੇ ਇਹਨਾਂ ਦੇ ਪਿਛਲੇ ਮੰਗ ਪੱਤਰ ਉਹਨਾਂ ਤੇ ਹੋਈ ਹੋਏਗੀ। ਇਹ ਕਹਿਣਾ ਕਿ ਮੰਗ ਗੌਰ ਨਹੀਂ ਹੋਈ, ਨਹੀਂ, ਇਹ ਗਲਤ ਗੱਲ ਹੈ। ਗੌਰ ਤੇ ਹਰੇਕ ਮੰਗ ਪੱਤਰ ਤੇ ਅਸੀਂ ਕਰਦੇ ਹਾਂ। ਅਸੀਂ ਉੱਪਰ ਆਪਣੇ ਜਿਹੜੇ ਸਾਡੇ ਡੀ ਸਾਹਿਬ ਨੂੰ ਭੇਜਾਂਗੇ ਅਸੀਂ।
ਕੀ ਇਸ ਮੰਗ ਪੱਤਰ ਦਾ ਇਹਨਾਂ ਨੂੰ ਪਤਾ ਲੱਗੂਗਾ ਵੀ ਉਹ ਕਿੱਥੋਂ ਤੱਕ ਪਹੁੰਚਿਆ ਜਾਂ ਕਿਵੇਂ ਆ, ਇਹਨਾਂ ਨੂੰ ਵੀ ਕਿਸ ਲੈਵਲ ਤੇ ਆ ਕੇ ਤੁਸੀਂ ਇਹਨਾਂ ਨੂੰ ਦੱਸੋਗੇ ਜਾਂ ਕਿ?
ਦੇਖੋ, ਇਹ ਸਰਕਾਰ ਪੱਧਰ ਦਾ ਮਾਮਲਾ ਹੈ, ਇਹ ਸਰਕਾਰ ਨੇ ਇਹਨਾਂ ਨੂੰ ਜਵਾਬ ਦੇਣਾ ਨਾ, ਅਸੀਂ ਤਾਂ ਆਪਣੇ ਨੂੰ ਡੀਸੀ ਨੂੰ ਭੇਜ ਦਾਂਗੇ।
ਠੀਕ ਹੈ ਜੀ, ਧੰਨਵਾਦ। ਪ੍ਰਧਾਨ ਸਾਹਿਬ, ਜੋ ਆਪਾਂ ਉੱਨੀ ਸੌ ਚੁਰਾਸੀ ਨੂੰ ਲੈ ਕੇ ਆਪਾਂ ਇੱਥੇ ਵੀ ਆਏ ਆ ਆਪਣੇ ਹੱਕਾਂ ਦੀ ਮੰਗ ਰੱਖਣ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ Eagle Punjab news ਵਾਲਿਆਂ ਦਾ ਧੰਨਵਾਦ ਕਰਦਾ ਆਪਣੀ ਜਥੇਬੰਦੀ ਲੋਕ ਸੰਘਰਸ਼ ਯੋਗ ਕਿਸਾਨ ਯੂਨੀਅਨ ਵੱਲੋਂ, ਤੇ ਮੈਂ ਇਸ ਜਥੇਬੰਦੀ ਦਾ ਸੂਬਾ ਪ੍ਰਧਾਨ ਗੁਰਜੀਤ ਸਿੰਘ ਜੱਟਗਲ ਬੋਲਦਾ। ਤੇ ਬਾਕੀ ਜੋ ਅਸੀਂ ਮੰਗ ਪੱਤਰ ਦਿੱਤਾ ਅੱਜ ਐਸਡੀਐਮ ਸਾਹਿਬ ਨੂੰ, ਇਹ ਰਾਸ਼ਟਰਪਤੀ ਦੇ ਨਾਮ ਦਿੱਤਾ, ਇਹਨਾਂ ਦੇ ਰਾਹੀਂ ਰਾਸ਼ਟਰਪਤੀ ਨੂੰ ਪਹੁੰਚੂਗਾ। ਇਹ ਕਿਸਾਨ ਜਥੇਬੰਦੀਆਂ ਵੱਲੋਂ ਤੇ ਪੰਥਕ ਜਥੇਬੰਦੀਆਂ ਵੱਲੋਂ ਦਿੱਤਾ ਗਿਆ। ਤੇ ਇਹ ਮੰਗ ਪੱਤਰ ਦੇ ਵਿੱਚ ਇਹ ਲਿਖਿਆ ਗਿਆ ਵੀ ਜੋ ਚੁਰਾਸੀ ਦੇ ਵਿੱਚ ਸਿੱਖਾਂ ਦਾ, ਸਿੰਘਣੀਆਂ ਦਾ, ਨੌਜਵਾਨਾਂ ਦਾ, ਬੱਚਿਆਂ ਦਾ ਜਾਂ ਕਿਸੇ ਵੀ ਕੌਮ ਦੇ ਉਸ ਵੇਲੇ, ਕਿਉਂਕਿ ਉਸ ਵੇਲੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਚੁਰਾਸੀ ਦੇ ਵਿੱਚ ਗੁਰੂ ਤੇਗ ਬਹਾਦਰ ਦੇ, ਉਹ ਤਾਂ ਕਰਕੇ ਉੱਥੇ ਬਹੁਤ ਜ਼ਿਆਦਾ ਲੋਕ ਨਮਸਕਾਰ ਹੋਣ ਜਾਂਦੇ ਆ ਇਹ ਦਿਨਾਂ ਦੇ ਵਿੱਚ। ਤੇ ਉਸ ਵੇਲੇ ਜਿਹੜੀ ਇੱਕ ਤਰੀਕ ਨੂੰ ਪਹਿਲਾਂ ਸਰਕਾਰ ਨੇ, ਉਸ ਵੇਲੇ ਦੀ ਇੰਦਰਾ ਗਾਂਧੀ ਸਰਕਾਰ, ਕਾਂਗਰਸ ਸਰਕਾਰ ਨੇ ਉਹਨਾਂ ਦੇ ਉੱਤੇ ਇੱਕ ਤਰੀਕ ਨੂੰ ਪਹਿਲਾਂ ਹਮਲਾ ਕੀਤਾ ਤੇ ਉਹਨੂੰ ਫਿਰ ਰੋਕਤਾ। ਰੋਕ ਕੇ ਤੇ ਉਸ ਤੋਂ ਬਾਅਦ ਜਿਹੜੇ ਆਮ ਜਨਤਾ ਨੂੰ ਫੇਰ ਅੰਦਰ ਹਰਿਮੰਦਰ ਸਾਹਿਬ ਵਿੱਚ ਨਮਸਕਾਰ ਹੋਣ ਲਈ ਸਮਾਂ ਦਿੱਤਾ, ਤਾਂ ਉਸ ਦੇ ਨਾਲ ਹੋਰ ਜ਼ਿਆਦਾ ਇਕੱਠ ਹੋ ਗਿਆ। ਤਾਂ ਪਰ ਚਾਰ ਜੂਨ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਿੰਨੇ ਵੀ ਸਿੱਖ ਜਾਂ ਕੋਈ ਵੀ ਬਰਾਤ ਜਥੇ ਧਰਮਾਂ ਦੇ ਲੋਕ ਉੱਥੇ ਨਮਸਕਾਰ ਹੋਏ ਸੀ, ਉਹਨਾਂ ਨੂੰ ਵਿੱਚ ਕੈਦ ਕਰ ਲਿਆ ਕਿ ਉਹਨਾਂ ਨੂੰ ਹਨੱਕਿਆਂ ਨੂੰ ਗੋਲੀਆਂ ਮਾਰ-ਮਾਰ ਕੇ ਕਤਲ ਕੀਤਾ। ਉਹਨਾਂ ਨੇ ਬੱਚਾ ਨਹੀਂ ਦੇਖਿਆ, ਉਹਨਾਂ ਨੇ ਔਰਤ ਨਹੀਂ ਵੇਖੀ, ਉਹਨਾਂ ਨੇ ਗਰਭਵਤੀ ਔਰਤ ਨਹੀਂ ਵੇਖੀ, ਉਹਨਾਂ ਨੇ ਨੌਜਵਾਨ ਨਹੀਂ ਦੇਖਿਆ, ਉਹਨਾਂ ਨੇ ਬੁਢਾ ਬਜ਼ੁਰਗ ਨਹੀਂ ਵੇਖਿਆ, ਉਹਨਾਂ ਨੂੰ ਕਤਲੇਆਮ ਕੀਤਾ। ਉਹ ਹਨੱਕਾ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕੀਤੀ, ਸਾਡੇ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ। ਉਹ ਹਜੇ ਚਾਲੀ ਸਾਲ ਹੋ ਗਏ ਐ, ਹਜੇ ਤੱਕ ਕਿਸੇ ਸਰਕਾਰ ਨੇ ਉਹਨਾਂ ਨੂੰ ਜਿਹੜਾ ਇਨਸਾਫ ਨਹੀਂ ਦਿੱਤਾ। ਅਸੀਂ ਚਾਹੁੰਦੇ ਆ ਇਹ ਮੰਗ ਪੱਤਰ ਅੱਜ ਤਾਂ ਹੀ ਦਿੱਤਾ ਗਿਆ ਵੀ ਜਿਵੇਂ ਜਲਿਆਂਵਾਲੇ ਬਾਗ ਦਾ ਜਿਹੜਾ ਸਾਕਾ ਹੋਇਆ ਸੀ ਉੱਨੀ ਸੌ ਉੱਨੀ ਚ, ਉਸ ਵੇਲੇ ਦੀ ਬ੍ਰਿਟਨ ਸਰਕਾਰ ਨੇ ਕੀਤਾ ਸੀ, ਤਾਂ ਬ੍ਰਿਟਨ ਸਰਕਾਰ ਨੇ ਲੰਡਨ ਦੇ ਵਿੱਚ ਸੌ ਸਾਲ ਬਾਅਦ ਮਾਫੀ ਮੰਗੀ ਵੀ ਉਸ ਵੇਲੇ ਦੀ ਜਿਹੜੀ ਭਾਰਤ ਸਰਕਾਰ ਸੀ ਸਾਡੀ ਬ੍ਰਿਟਨ ਦੀ, ਉਹਨਾਂ ਨੇ ਬੇਹਨੱਕੇ ਲੋਕਾਂ ਨੂੰ ਮਾਰਿਆ ਤੇ ਉਸ ਕਰਕੇ ਉਹ ਸਾਡੀ ਸਰਕਾਰ ਦੀ ਗਲਤੀ ਸੀ, ਅਸੀਂ ਉਸ ਦੀ ਮਾਫੀ ਮੰਗਦੇ ਹਾਂ। ਤੇ ਉਹ ਅਸੀਂ ਸਿੱਖ ਕੌਮ ਤੋਂ ਜਿਹੜੇ ਵੀ ਧਰਮਾਂ ਨਾਲ ਉੱਥੇ ਲੋਕ ਗਏ ਸੀ ਉਹਨਾਂ ਤੋਂ ਮਾਫੀ ਮੰਗੀ। ਅਸੀਂ ਵੀ ਜਿਹੜੇ ਚਾਹੁੰਦੇ ਆ ਵੀ ਜਿਹੜੀ ਹੈਗੀ ਆ ਚੁਰਾਸੀ ਦੇ ਵਿੱਚ ਜਿਹੜੇ ਹਨੱਕੇ ਲੋਕਾਂ ਨੂੰ ਮਾਰਿਆ ਗਿਆ, ਉਹ ਜਿਹੜੀ ਹੁਣ ਸਤਾਰਵੀਂ ਲੋਕ ਸਭਾ ਬਣੂਗੀ, ਬਣ ਰਹੀ ਆ ਮੋਦੀ ਦੇ ਅਧੀਨ ਕੇਂਦਰ ਸਰਕਾਰ, ਉਹ ਵੀ ਉੱਥੇ ਲੋਕ ਸਭਾ ਦੇ ਵਿੱਚ ਪ੍ਰਸਤਾਵ ਰੱਖ ਕੇ ਪਾਸ ਕਰਨ ਵੀ ਚੁਰਾਸੀ ਦਾ ਭਾਵੇਂ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਇੰਦਰਾ ਗਾਂਧੀ ਦੀ ਸਰਕਾਰ ਸੀ, ਤੇ ਉਹ ਹਨੱਕੇ ਲੋਕਾਂ ਦਾ ਜਿਹੜਾ ਬੇਗੁਨਾਹਾਂ ਦਾ ਕਤਲ ਹੋਇਆ ਉਹ ਗਲਤ ਸੀ। ਇਸ ਕਰਕੇ ਕੇਂਦਰ ਸਰਕਾਰ ਜਿਹੜੀ ਉਸ ਵੇਲੇ ਦੀ ਕੇਂਦਰ ਸਰਕਾਰ ਸੀ ਕਾਂਗਰਸ, ਜਿਹੜੀ ਉਹਦੀ ਗਲਤੀ ਹੋਈ ਅਸੀਂ ਮਾਫੀ ਮੰਗਦੇ ਹਾਂ ਸਿੱਖ ਕੌਮ ਤੋਂ ਜਾਂ ਕਿਸੇ ਵੀ ਜਥੇਬੰਦੀਆਂ ਦੇ, ਕਿਸੇ ਵੀ ਧਰਮ ਦੇ ਲੋਕ ਸੀ, ਹੋਰ ਸੀ ਜੋ ਉੱਥੇ ਸ਼ਹੀਦ ਹੋਏ ਉਹਨਾਂ ਤੋਂ ਮਾਫੀ ਮੰਗਦੇ ਹਾਂ। ਤੇ ਜੋ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ ਕਤਲੇਆਮ ਹੋਇਆ, ਉਹ ਉਹਨਾਂ ਨੂੰ ਜਿਹੜਿਆਂ ਨੂੰ ਅਹ ਜਿਹੜੇ ਦਿੱਲੀ 'ਚ ਵੀ ਹੋਇਆ, ਉਹਨਾਂ ਨੂੰ ਸਜ਼ਾ ਦਿੱਤੀਆਂ ਜਾਣ। ਜਿਹੜੇ ਆਜ਼ਾਦ ਫਿਰਦੇ ਆ ਲੋਕ, ਜਿਨ੍ਹਾਂ ਨੇ ਉਹ ਕਤਲੇਆਮ ਕੀਤਾ, ਲੋਕਾਂ ਨੂੰ ਮਾਰਿਆ ਹਨੱਕਿਆਂ ਨੂੰ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਤੇ ਜੋ ਉਸ ਵੇਲੇ ਦੇ ਜਿਹੜੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਜੋ ਵੀ ਕਿਸੇ ਵੀ ਤਰ੍ਹਾਂ ਉਸ ਵੇਲੇ ਸ਼ਹੀਦ ਹੋਏ ਆ, ਉਹਨਾਂ ਨੂੰ ਜਿਹੜੀਆਂ ਨੌਕਰੀਆਂ ਦਾ ਵਾਅਦਾ ਕੀਤੀ ਸਰਕਾਰਾਂ ਨੇ ਉਹ ਦੇਣ, ਜੋ ਪੈਸੇ ਧੇਲੇ ਦਾ ਵਾਅਦਾ ਕੀਤਾ ਸੀ ਅਸੀਂ ਉਹ ਮੰਗ ਕੀਤੀ ਹੈ, ਉਹ ਕੀਤੀ ਜਾਵੇ। ਤੇ ਬਾਕੀ ਜੋ ਸਾਡੇ ਸਿੱਖ ਹੈ ਅਹ ਕੈਦੀ, ਸਿੱਖ ਕੈਦੀ ਹੈ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਬੰਦੀ ਸਿੰਘ ਹੈ ਜਿਹੜੇ, ਉਹਨਾਂ ਨੂੰ ਜਿਹੜੀ ਹੈ ਕੇਂਦਰ ਸਰਕਾਰ ਰਿਹਾ ਕਰੇ, ਕਿਉਂਕਿ ਆਪਦੀਆਂ ਜਿੰਨਾ ਕੁ ਉਹਨਾਂ ਨੇ ਗੁਨਾਹ ਕੀਤਾ ਸੀ ਉਹ ਸਜ਼ਾ ਪੂਰੀਆਂ ਕਰ ਚੁੱਕੇ ਆ। ਇਸ ਕਰਕੇ ਹੀ ਮੰਗ ਪੱਤਰ ਦਿੱਤਾ। ਇਹ ਮੰਗ ਪੱਤਰ ਰਾਹੀਂ ਹੁਣ ਜੇ ਸਰਕਾਰ ਨੇ ਸੁਣਵਾਈ ਕਰੀ ਤਾਂ ਠੀਕ ਹੈ, ਤੇ ਨਹੀਂ ਕਿਸਾਨ ਜਥੇਬੰਦੀਆਂ ਤੇ ਪੰਥਕ ਜਥੇਬੰਦੀਆਂ ਸੰਘਰਸ਼ ਜਾਰੀ ਰੱਖਣਗੀਆਂ ਤੇ ਆਪਣੇ ਜਿਹੜੇ ਹੱਕ ਬਣਦੇ ਲੈ ਕੇ ਰੱਖਣਗੀਆਂ। ਜੇਕਰ ਅੱਗੇ ਉਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੰਨਿਆ ਨਹੀਂ, ਤਾਂ ਅੱਜ ਮੋਦੀ ਸਰਕਾਰ ਨੂੰ ਹਰਜਾਨਾ ਵੀ ਭੁਗਤਣਾ ਪਿਆ। ਉਹਨਾਂ ਦੇ ਉੱਨੀ ਮੰਤਰੀ ਹਰੇ ਹੈ ਤੇ ਉਹਨਾਂ ਦੀਆਂ ਜਿਹੜੀਆਂ ਤਰਵੰਜਾ ਸੀਟਾਂ ਵੀ ਘੱਟ ਹੋਈਆਂ। ਕੋਈ ਉਹ ਸਰਕਾਰ ਬਣਨੀ, ਲੋਕ ਪੱਖੀ ਲੋਕਾਂ ਨੇ ਉਹਨਾਂ ਨੂੰ ਨਾ ਦਾ ਹੰਗਾਰਾ ਦਿੱਤਾ ਸੀ, ਚਲੋ ਸਰਕਾਰ ਬਣ ਗਈ। ਜੇਕਰ ਕੇਂਦਰ ਸਰਕਾਰ ਨੇ ਹੁਣ ਵੀ ਨਹੀਂ ਇਹਨਾਂ ਸੁਣਵਾਈ ਨਾ ਕੀਤੀ ਲੋਕਾਂ ਦੀ, ਤਾਂ ਅਗਲੀ ਵਾਰ ਨੂੰ ਇਹਨਾਂ ਦਾ ਇਦੋਂ ਵੀ ਭੈੜਾ ਹਾਲ ਹੋਵੇਗਾ, ਇਹੀ ਕਹਿਣਾ ਚਾਹੁੰਦੇ ਹਾਂ।
ਕੀ ਤੁਹਾਨੂੰ ਲੱਗਦਾ ਹੀ ਵੀ ਮੰਨ ਕੇ ਚਲੋ ਜੇ ਸਰਕਾਰ ਨੇ ਵੀ ਮਾਫੀ ਮੰਗ ਵੀ ਲਈ ਤੇ ਆਪਣੀ ਸਿੱਖ ਕੌਮ ਉਹ ਸਰਕਾਰ ਨੂੰ ਮਾਫ ਕਰੂਗੀ?
ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣੇ ਲਿਖਿਆ ਹੈਗਾ ਸ਼ਲੋਕ ਆਉਂਦਾ ਵੀ ਜੇ ਕੋਈ ਬੰਦਾ ਮਾਫੀ ਮੰਗ ਲੈਂਦਾ ਆ ਕੇ ਤਾਂ ਉਹਨੂੰ ਮਾਫ ਕੀਤਾ ਜਾਂਦਾ। ਜੇਕਰ ਉਹ ਕੇਂਦਰ ਸਰਕਾਰ ਉੱਥੇ ਮਾਫੀਨਾਮਾ ਮੰਗਦੀ ਹੈ ਤਾਂ ਸੰਗਤ ਉਹਨਾਂ ਨੂੰ ਮਾਫ ਕਰ ਦੂਗੀ, ਇਹ ਜ਼ਰੂਰ ਹੈ, ਪਰ ਮਾਫੀਨਾਮਾ ਮੰਗਣਾ ਪਊਗਾ।
ਇਹ ਤੁਸੀਂ ਕੀ ਚਾਹੁੰਦੇ ਹੋ ਕਿ ਵੀ ਆਪਾਂ ਮੰਨ ਕੇ ਚੱਲੋ ਵੀ ਕੋਈ ਲਿਖਤੀ ਰੂਪ ਚ ਹੋਵੇ ਜਾਂ ਕੋਈ ਸਾਹਮਣੇ ਆ ਕੇ ਵੀ ਮਾਫੀ ਮੰਗਣ ਉਹ?
ਨਹੀਂ, ਪਾਰਲੀਮੈਂਟ ਦੇ ਵਿੱਚ ਤਾਂ ਲਿਖਤੀ ਰੂਪ 'ਚ ਨਹੀਂ ਹੁੰਦਾ, ਉਹ ਤਾਂ ਵੈਸੇ ਹੀ ਬੋਲ ਕੇ ਮੰਗਿਆ ਜਾਂਦਾ ਹੁੰਦਾ, ਰਿਕਾਰਡ ਬਣ ਜਾਂਦਾ, ਇੱਕ ਰਿਕਾਰਡ ਆ ਪਾਰਲੀਮੈਂਟ ਦਾ, ਉਹਦੇ ਵਿੱਚ ਐਡ ਹੋ ਜਾਂਦਾ ਵੀ ਮਾਫੀ ਮੰਗੀ।
ਠੀਕ ਹੈ, ਧੰਨਵਾਦ। ਇਹ ਸਨ ਜੀ ਕਿਸਾਨ ਯੂਨੀਅਨ ਅਤੇ ਪੰਥਕ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਪਾਰਟੀ ਜੇਕਰ ਮਾਫੀ ਮੰਗ ਲੇ ਤਾਂ ਉਹਨਾਂ ਨੂੰ ਮਾਫ ਕਰ ਦਿੱਤਾ ਜਾਵੇਗਾ। ਬਸ।